ਲੋ ਬਾਈ ਜੀ, ਜੇ ਤੁਹਾਡੀ ਵੀ ਵਾਸ਼ਿੰਗ ਮਸ਼ੀਨ 'ਚ ਆਏ ਜੀ ਹੋ ਰਿਹਾ ਖਲਾਰਾ ਤੇ ਚਲਦੀ ਚਲਦੀ ਹੋ ਜਾਂਦੀ ਹੈ ਜਾਮ, ਤਾਂ ਤੁਸੀਂ ਕਰ ਲਓ ਆਹ ਕੰਮ। ਵੀਡੀਓ ਨੂੰ ਸਕਿੱਪ ਨਾ ਕਰਿਓ, ਵੀਡੀਓ ਨੂੰ ਸਾਰੀ ਜ਼ਰੂਰ ਦੇਖਿਓ। ਲੋ ਬਾਈ ਜੀ, ਕਾਫੀ ਦਿਨਾਂ ਤੋਂ ਮੇਰੇ ਘਰ ਦੇ ਕਹੀ ਜਾਂਦੇ ਸੀ ਵੀ ਆਪਣੀ ਮਸ਼ੀਨ ਖਰਾਬ ਹੋ ਰਹੀ ਆ, ਮਸ਼ੀਨ ਖਰਾਬ ਹੋ ਰਹੀ ਆ। ਮੈਂ ਮਸ਼ੀਨ ਜਦੋਂ ਚੈੱਕ ਕਰੀ ਨਾ, ਮੈਨੇ ਆ ਤਾਰਿਆ ਢੱਕਣ, ਤੇ ਢੱਕਣ ਦੇ ਵਿੱਚ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਇਹ ਕਾਈ ਇਕੱਠੀ ਹੋ ਜਾਂਦੀ ਹੈ, ਕਿਉਂਕਿ ਆਪਾਂ ਕੱਪੜੇ ਵਗੈਰਾ ਧੋਨੇ ਆ ਜਿਹੜੇ, ਕੱਪੜੇ ਧੋਣ ਨਾਲ ਤੇ ਉਹਦੇ ਵਿੱਚ ਨਾ ਜਿਹੜੇ ਮਿੱਟੀ ਲੱਗੀ ਹੁੰਦੀ ਹੈ ਕੱਪੜਿਆਂ ਤੇ ਸਾਰਾ ਕੁਝ ਆ ਲਿਆਈ ਕੋ ਆ ਦੇਖ ਸਕਦੇ ਹੋ ਕਿੰਨੀ ਗੰਦੀ ਕਾਈ ਇਕੱਠੀ ਹੋ ਜਾਂਦੀ ਹੈ ਕੱਪੜਿਆਂ ਦੇ ਵਿੱਚ। ਜਿਹੜੀ ਮੈਲ ਮੂਲ ਹੁੰਦੀ ਹੈ, ਜਾਂ ਤਾਂ ਇਹਦੇ ਵਿੱਚ ਇਕੱਠੀ ਹੁੰਦੀ ਹੈ ਜਾਂ ਹੁੰਦੀ ਹੈ ਇਹਦੇ ਵਿੱਚ। ਤੁਸੀਂ ਦੇਖ ਸਕਦੇ ਹੋ ਧਾਗੇ ਧੂਗੇ ਵਗੈਰਾ ਇਹ ਸਭ ਕੁਝ ਇਕੱਠੇ ਹੋ ਜਾਂਦੇ, ਕਿਵੇਂ ਕਿੰਨੀ ਗੰਦੀ ਕਾਈ ਨਿਕਲਦੀ ਹੈ। ਤੇ ਤੁਸੀਂ ਜੇ ਮਸ਼ੀਨ ਦੀ ਸਫਾਈ ਕਰਨੀ ਹੈ ਤਾਂ ਇਦਾਂ ਕਰਕੇ ਮਸ਼ੀਨ ਦੀ ਸਫਾਈ ਕਰ ਸਕਦੇ ਹੋ। ਪਹਿਲਾਂ ਤਾਂ ਵਿੱਚ ਵਾਲਾ ਢੱਕਣ ਖੋਲ ਲਓ। ਵਿੱਚ ਵਾਲਾ ਢੱਕਣ ਤੋਂ ਖੋਲਣ ਤੋਂ ਬਾਅਦ ਉਹ ਬੈਟਰੀ ਲੈ ਕੇ ਆਇਓ, ਬੈਟਰੀ। ਇਹ ਔਰ ਇੱਕ ਨਟ ਹੁੰਦਾ, ਨਟ ਚਮਕਣ ਨਹੀਂ ਲੱਗ ਰਿਹਾ ਕਿਉਂਕਿ ਗੰਦ ਬਹੁਤ ਜ਼ਿਆਦਾ ਭਰਿਆ ਪਿਆ ਇਸ 'ਚ। ਗੰਦ ਤਾਂ ਕਾਹਦਾ, ਸਿਰਫ ਇਹ ਉਹ ਹੈ ਕੱਪੜੇ ਕੁੱਪੜੇ ਦੀ ਕਾਈ ਹੈ, ਮੈਲ ਮੂਲ ਜੀ ਹੁੰਦੀ ਹੈ ਜਿਹੜੀ। ਉਸ ਤੋਂ ਬਾਅਦ ਇੱਕ ਆ ਵਿੱਚ ਨਟ ਹੁੰਦਾ ਤੇ ਉਹ ਨਟ ਨੂੰ ਖੋਲ ਲਓ ਤੁਸੀਂ। ਮੈਂ ਤੁਹਾਡੇ ਸਾਹਮਣੇ ਨਟ ਖੋਲਣ ਲੱਗ ਰਿਹਾ। ਤੇ ਐਦਾਂ ਕਰਕੇ ਨਾ ਤੁਸੀਂ ਵੀ ਆਪਣੀ ਘਰ ਦੀ ਮਸ਼ੀਨ ਦੀ ਸਫਾਈ ਨਾ ਟਾਈਮ ਟੂ ਟਾਈਮ ਕਰਦੇ ਰਿਹਾ ਕਰੋ, ਕਿਉਂਕਿ ਨਹੀਂ ਤਾਂ ਫਿਰ ਇਹ ਜਾਮ ਹੋ ਜਾਂਦੀ ਹੈ ਤੇ ਇਹਦੇ ਨਾਲ ਮੋਟਰ ਦਾ ਨੁਕਸਾਨ ਹੁੰਦਾ। ਇਸ ਕਰਕੇ ਸਾਰਿਆਂ ਨੂੰ ਇਹ ਬੇਨਤੀ ਹੈ ਵੀ ਆਪਦੇ ਘਰੇ ਵੀ ਕਰ ਸਕਦੇ ਹੋ। ਮਿਸਤਰੀ, ਚਲੋ ਜੇ ਕੋਈ ਮਿਸਤਰੀ ਦਾ ਕੰਮ ਹੈ ਤਾਂ ਮਿਸਤਰੀ ਨੂੰ ਬੁਲਾਓ, ਪਰ ਇਹ ਜਿਹੜਾ ਨੋਰਮਲ ਕੰਮ ਹੈ ਤੁਸੀਂ ਆਪ ਆਪਦੇ ਘਰੇ ਕਰ ਸਕਦੇ ਹੋ। ਤੁਸੀਂ ਪਹਿਲਾਂ ਤਾਂ ਇਹ ਕਾਈ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਜਮੀ ਪਈ ਹੈ। ਆਹ ਨਟ ਬਹੁਤ ਵੱਡਾ ਲੱਗਿਆ ਹੋਇਆ ਜਿਹਦੇ ਕਰਕੇ ਖੋਲਣ 'ਚ ਦਿੱਕਤ ਆ ਰਹੀ ਹੈ। ਆਹ ਨਟ ਖੋਲਣ ਤੋਂ ਬਾਅਦ ਇਹਦੇ ਨੀਚੇ ਵੀ ਕੋ ਹੁੰਦਾ। ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤੁਹਾਡੇ ਸਾਹਮਣੇ ਵੀਡੀਓ ਚੱਲਣ ਲੱਗ ਰਹੀ ਹੈ ਤੇ ਜਿਹੜੇ ਇਹਨਾਂ ਨੂੰ ਨਹੀਂ ਪਤਾ ਉਹ ਵੀ ਕਰ ਸਕਣ, ਕਿਉਂਕਿ ਕਈ ਵਾਰ ਜਾਮ ਹੋ ਜਾਂਦੀ ਹੈ, ਮਿਸਤਰੀ ਨੂੰ ਬੁਲਾ ਲੈਂਦੇ ਆ, ਮਿਸਤਰੀ ਸਫਾਈ ਸਫੂਈ ਕਰ ਜਾਂਦਾ ਜਾਂ ਕੋਈ ਹੋਰ ਵੀ ਦਿੱਕਤ 'ਚ ਕਮੀ ਹੋ ਜਾਂਦੀ ਹੈ। ਫਿਰ ਜਦੋਂ ਅਸੀਂ ਇਹਨੂੰ ਚੱਕਿਆ, ਚੱਕੇ ਪੇਚਕਸ, ਜਦੋਂ ਬਾਈ ਇਹਨੂੰ ਚੱਕਿਆ ਨੀਚੇ ਦੇਖ ਕੇ ਤਾਂ ਅਸੀਂ ਬਿਲਕੁਲ ਹੈਰਾਨ ਹੋ ਗਏ। ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਕਾਈ ਜਮੀ ਪਈ ਹੈ। ਜੇ ਇੱਥੋਂ ਦੀ ਗੱਲ ਕਰੀਏ, ਦੇਖੋ ਕੋਈ ਕੱਪੜਾ ਵਗੈਰੇ ਨੇ, ਕੱਪੜੇ ਦਾ ਗੰਦ ਨਿਕਲਦਾ। ਇਸ ਕਰਕੇ ਤੁਸੀਂ ਐਦਾਂ ਕਰਕੇ ਆਪਣੀ ਸਫਾਈ ਕਰ ਸਕਦੇ ਹੋ। ਦੇਖੋ ਕਈ ਵਾਰ ਨਾ ਵਿੱਚ ਇਹ ਵੀ ਚੀਜ਼ਾਂ ਡਿੱਗ ਜਾਂਦੀਆਂ, ਜਿਵੇਂ ਜਰਾਬ ਜਰੂਬ ਡਿੱਗ ਰਹੀ ਹੈ, ਇਹਨੂੰ ਵੀ ਕੱਢ ਲਿਆ ਕਰੋ ਤਾਂ ਕਿ ਤੁਹਾਡੇ ਘਰ ਦੀ ਜਿਹੜੀ ਵੀ ਮਸ਼ੀਨ 'ਚ ਲਾਈ ਲਾਈਟ ਇੱਧਰ ਕਰੀ ਆ, ਦੇਖ ਸਕਦੇ ਹੋ ਤੁਸੀਂ ਕਿੰਨੀ ਜ਼ਿਆਦਾ ਗੰਦ ਜੰਮਿਆ ਪਿਆ ਬਾਈ ਮਸ਼ੀਨ 'ਚ। ਮੈਂ ਵੀ ਦੇਖ ਕੇ ਹੈਰਾਨ ਹੋ ਗਿਆ। ਬਾਕੀ ਇਹ ਗੰਦ ਨੂੰ ਹੁਣ ਪਾਣੀ ਨਾਲ ਕੱਢਾਂਗੇ ਆਪਾਂ। ਤੁਸੀਂ ਆ ਦੇਖ ਸਕਦੇ ਹੋ, ਇਸ ਤਰ੍ਹਾਂ ਕਰਕੇ ਆਪਣੀ ਮਸ਼ੀਨ ਦੀ ਸਫਾਈ ਜ਼ਰੂਰ ਕਰਕੇ ਰੱਖਿਆ ਕਰੋ। ਪਹਿਲਾਂ ਤਾਂ ਆਪਾਂ ਕੱਪੜਾ ਤਾਰਦੇ ਆ ਇਹਦਾ, ਤੇ ਵੀਡੀਓ ਨਾਲ ਜੁੜੇ ਰਹੋ ਦੋ ਮਿੰਟ। ਆਹ ਦੇਖ ਸਕਦੇ ਹੋ ਪਾਣੀ ਚਲਾਉਣ ਤੋਂ ਬਾਅਦ ਇਹਦੇ ਵਿੱਚੋਂ ਵੀ ਕਿੰਨਾ ਜ਼ਿਆਦਾ ਗੰਦ ਨਿਕਲ ਰਿਹਾ, ਕਿੰਨਾ ਇਕੱਠਾ ਹੋ ਰਿਹਾ। ਤੇ ਐਦਾਂ ਕਰਕੇ ਆਪਣੀ ਮਸ਼ੀਨ ਦੀ ਸਫਾਈ ਨਾ ਟਾਈਮ ਟੂ ਟਾਈਮ ਕਰਦੇ ਰਿਹਾ ਕਰੋ। ਇਧਰੋਂ ਪਾਣੀ ਮਾਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਪੈਪ ਦੇ ਪਿਛਲੀ ਸਾਈਡ ਤੋਂ ਕਿੰਨਾ ਜ਼ਿਆਦਾ ਗੰਦ ਆ ਰਿਹਾ, ਜਿਹਦੇ ਨਾਲ ਆ ਮਸ਼ੀਨ ਜਾਮ ਹੋ ਜਾਂਦੀ ਹੈ। ਇਹਦੇ ਨਾਲ ਤੁਹਾਡੀ ਮਸ਼ੀਨ ਦੀ ਹੋਰ ਵੀ ਦਿੱਕਤ ਆ ਸਕਦੀ ਹੈ। ਤੁਸੀਂ ਗੰਦ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਨਿਕਲ ਰਿਹਾ। ਇਸ ਕਰਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਜਿਨ੍ਹਾਂ ਨੂੰ ਆ ਚੀਜ਼ਾਂ ਦਾ ਨਹੀਂ ਪਤਾ। ਕਈ ਵਾਰ ਕਈਆਂ ਨੂੰ ਨਹੀਂ ਪਤਾ ਹੁੰਦਾ, ਉਹ ਐਦਾਂ ਕਰਕੇ ਮਸ਼ੀਨ ਦੀ ਸਫਾਈ ਕਰ ਲਿਆ ਕਰਨ। ਆ ਤੁਸੀਂ ਬਹੁਤ ਜ਼ਿਆਦਾ ਜਾਮ ਫਸਿਆ ਪਿਆ ਬਾਈ। ਔਰ ਦੇਖੋ ਤੁਸੀਂ ਨਿਚਲੀ ਸਾਈਡ ਤੋਂ ਵੀ ਦੇਖੋ, ਆ ਦੇਖੋ ਕੱਪੜਾ ਕਿੰਨਾ ਜ਼ਿਆਦਾ, ਕੱਪੜੇ ਦੀਆਂ ਜਿਹੜੀਆਂ ਰੂਆਂ ਵਗੈਰਾ ਉਤਰਦੀਆਂ ਉਹ ਲੱਗ ਜਾਂਦੀਆਂ ਨੇ ਤੇ ਇੰਨੀ ਇੰਨੀ ਜ਼ਿਆਦਾ ਜੰਮ ਜਾਂਦੀ ਹੈ। ਇਸ ਕਰਕੇ ਟਾਈਮ ਟੂ ਟਾਈਮ ਨਾ ਮਸ਼ੀਨ ਦੀ ਸਫਾਈ ਕਰਦੇ ਰਿਹਾ ਕਰੋ ਬਾਈ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਇਦਾਂ ਕਰਕੇ ਸਫਾਈ ਕਰ ਦਿਓ। ਬਾਕੀ ਵੀਡੀਓ ਆ ਸਫਾਈ ਕਰਨ ਤੋਂ ਬਾਅਦ ਤੁਹਾਨੂੰ ਅੱਗੇ ਵੀਡੀਓ ਦਿਖਾਉਂਦੇ ਆ। ਬਾਈ ਤੁਸੀਂ ਦੇਖ ਸਕਦੇ ਹੋ, ਬਾਈ ਜੀ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦੀ ਕਾਈ ਨਿਕਲੀ ਹੈ, ਕੱਪੜਾ ਨਿਕਲਿਆ ਤੇ ਜਿਹਦੇ ਕਰਕੇ ਮਸ਼ੀਨ ਕਈ ਦਿਨਾਂ ਦੀ ਜਾਮ ਕਰਕੇ ਚੱਲਦੀ ਸੀ। ਇਸ ਕਰਕੇ ਇਹਦੇ ਵਿੱਚੋਂ ਧੋਣ ਤੋਂ ਬਾਅਦ ਇਧਰੋਂ ਕਾਈ ਵਗੈਰਾ ਨਿਕਲ ਗਈ ਸਾਰੀ, ਸਮਾਰ ਕੇ ਧੋਤੀ, ਤੇ ਜਿਹਦੇ ਨਾਲ ਇਹਦੀ ਇੱਕ ਤਰਫੀ ਸਰਵਿਸ ਹੋ ਗਈ। ਸਰਵਿਸ ਹੋਣ ਤੋਂ ਬਾਅਦ ਮਸ਼ੀਨ ਦੀ ਸਪੀਡ ਵੀ ਵੱਧ ਗਈ ਤੇ ਮੋਟਰ ਨੂੰ ਵੀ ਖਰਾਬ ਹੋਣ ਤੋਂ ਤਾਂ ਕੋਈ ਦਿੱਕਤ ਨਹੀਂ ਆਊਗੀ। ਤੇ ਆਪਦੇ ਘਰੇ ਆਹ ਸਿਸਟਮ ਜ਼ਰੂਰ ਕਰ ਲਓ, ਇੱਕ ਵਾਰ ਇਦਾਂ ਧੋ ਜ਼ਰੂਰ ਲਿਆ ਕਰੋ, ਮਹੀਨੇ ਤੋਂ ਦੋ ਮਹੀਨੇ ਬਾਅਦ ਚੈੱਕ ਜ਼ਰੂਰ ਕਰਿਆ ਕਰੋ।